15 ਤਰੀਕ ਤੋਂ ਜਿੰਨੀ ਮਰਜ਼ੀ ਬਿਜਲੀ ਲੈ ਲਿਓ, ਬਿਜਲੀ ਆਮ ਪਈ ਹੈ ਪੰਜਾਬ ਕੋਲੇ, ਪੰਜਾਬ ਬਿਜਲੀ ਵੇਚ ਰਿਹਾ ਇਸ ਵਕਤ। ਤੇ ਨਾਲੇ ਬਿਜਲੀ ਆਉਂਦੀ ਵੀ ਦਿਨੇ ਹੈ, ਬਿਜਲੀ ਆਉਂਦੀ ਵੀ ਦਿਨੇ ਹੈ। ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਸਾਰੀ ਦੁਨੀਆ ਦੇ ਅਫਸਰ ਜਿਹੜੇ ਦਫ਼ਤਰ ਨੇ, ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਆ, ਉਹ ਜ਼ਿਮੀਂਦਾਰ ਦਾ ਦਫ਼ਤਰ ਰਾਤ ਨੂੰ 2 ਵਜੇ ਕਿਉਂ ਲਾਉਂਦੇ ਹੋ? ਵੀ ਰਾਤ ਨੂੰ 2 ਵਜੇ ਲਾਈਟ ਆਊ ਜੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ 'ਚ ਸੌਂ ਸਕਦਾ। ਹੁਣ ਬਿਜਲੀ ਦਾ ਜਦੋਂ ਮਰਜ਼ੀ ਬਟਨ ਦੱਬਿਓ, ਤੁਹਾਡੇ ਕੋਲ ਮੋਟਰ ਚੱਲੂਗੀ, ਨਾਲ ਖੇਤੀ ਵਾਲਾ ਪਾਣੀ ਵੀ ਆਊਗਾ, ਦੂਜਾ ਜਿਹੜਾ ਨਹਿਰੀ। ਹੁਣ ਜਾਰੀ ਕਰਤਾ ਲਿਸਟ, ਰੋਸਟਰ ਬਣਾਤਾ, 15 ਜੂਨ ਤੋਂ ਸਾਰੇ ਪੰਜਾਬ ਜਦੋਂ ਮਰਜ਼ੀ ਝੋਨਾ ਲਾਇਓ, ਪਰ ਬਾਰਡਰ ਦੇ ਤਾਰ ਵਾਲੇ ਪਰਲੇ ਪਾਸੇ ਵਾਲਾ ਤਰੀਕ ਪਹਿਲਾਂ ਦੇਤੀ ਤੁਹਾਨੂੰ, ਉਹ ਜਿਹੜਾ ਰੋਸਟਰ ਮਿਲ ਜੂਗਾ, ਪਨੀਰੀ ਬੀਜ ਲਓ, ਉਸ ਹਿਸਾਬ ਨਾਲ ਚੱਕੀ ਵੀ ਜਾਊਗੀ, ਸਾਨੂੰ ਵੀ ਪਤਾ ਹੋਊਗਾ ਕਿਹੜੀ ਸਭ ਤੋਂ ਪਹਿਲਾਂ ਆ ਰਹੀ ਹੈ, ਕਿਹੜੇ ਇਲਾਕੇ 'ਚ ਜਿਹੜੀ ਫਸਲ ਹੈ। ਬਹੁਤ ਪਲੈਨਿੰਗ ਨਾਲ ਚੱਲਦਾ ਜੀ ਮੈਂ। ਮੈਂ ਨਹੀਂ ਹੁੰਦਾ ਕਿ ਨਹੀਂ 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 ਇੱਧਰ ਆ ਕਰ ਦੋ, ਨੋ ਨੋ, ਮੈਨੂੰ ਸਾਰਾ ਪਤਾ ਹੁੰਦਾ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ, ਜਿਹੜੇ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਨਾਲ ਹੈ ਉਹਨਾਂ ਦੀ 11 ਜੂਨ ਕਰਤੀ, ਬਾਰਡਰ ਦੇ ਪਰਲੇ ਪਾਸੇ ਤਾਰ ਵਾਲਾ 11 ਜੂਨ ਹੈ, ਠੀਕ ਹੈ ਨਾ। ਬਿਜਲੀ ਮਿਲੂਗੀ। ਪਿਛਲੀ ਵਾਰ ਆਪਾਂ ਨੂੰ 15 ਤੋਂ 18 ਆ ਜ਼ਿਲ੍ਹੇ ਲਾਉਣਗੇ, 19 ਤੋਂ 22 ਆ ਜ਼ਿਲ੍ਹੇ ਲਾਉਣਗੇ। ਉਦੋਂ ਕਾਰਨ ਕੀ ਸੀ? ਉਦੋਂ ਬਿਜਲੀ ਇੱਕਦਮ ਨਹੀਂ ਹੈਗੀ ਸੀ ਇੰਨੀ। ਫਿਰ ਆਪਾਂ ਬਿਜਲੀ ਦੀ ਆਪਣੀ ਜਿਹੜੀ ਕੋਲੇ ਦੀ ਖਾਨ ਹੈ ਝਾਰਖੰਡ 'ਚ ਉਹ ਚਲਾਈ, ਉਹ ਚਲਾ ਕੇ ਕੋਲਾ ਆਮ ਕੀਤਾ, ਫਿਰ ਥਰਮਲ ਪਲਾਂਟ ਖਰੀਦਿਆ। ਹੁਣ 15 ਤਰੀਕ ਤੋਂ ਜਿੰਨੀ ਮਰਜ਼ੀ ਬਿਜਲੀ ਲੈ ਲਿਓ।